ਪਰਮ ਸਨਮਾਨਯੋਗ ਸਤਿਗੁਰਾਂ ਦੀ ਸਾਜੀ ਤੇ ਨਿਵਾਜੀ ਸਤਿਕਾਰਯੋਗ ਸਾਧ ਸੰਗਤ ਜੀਓ, ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਦੀ ਅਪਾਰ ਕਿਰਪਾ ਸਦਕਾ ਅੱਜ ਦੇ ਪਾਵਨ ਸ੍ਰੀ ਮੁਖਵਾਕ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀਆਂ ਦੀ ਧਨਾਸਰੀ ਰਾਗ ਦੇ ਵਿੱਚ ਉਚਾਰਨ ਕੀਤੀ ਪਵਿੱਤਰ ਬਾਣੀ ਦੇ ਵਿੱਚੋਂ ਸਾਡੇ ਸਾਰਿਆਂ ਤੇ ਕਿਰਪਾ ਹੋਈ ਹੈ। ਅੱਜ ਦੇ ਪਾਵਨ ਵਚਨ ਹਨ: ਹਮ ਆਦਮੀ ਹਾਂ ਇੱਕ ਦਮੀ, ਮੋਹਲਤ ਮੋਹਤ ਨ ਜਾਣਾ। ਹਮ ਦਾ ਮਤਲਬ ਅਸੀਂ, ਇੱਕ ਦਮੀ ਦਾ ਮਤਲਬ ਇੱਕ ਦਮ ਵਾਲੇ, ਨਾਲ ਦਮ ਸਵਾਸ ਨੂੰ ਵੀ ਕਹਿੰਦੇ। ਮੋਹਲਤ ਕਹਿੰਦੇ ਨੇ ਜ਼ਿੰਦਗੀ ਦੀ ਮਿਆਦ ਨੂੰ। ਸੱਚੇ ਪਾਤਸ਼ਾਹ ਕਹਿੰਦੇ, ਭਾਈ ਅਸੀਂ ਜੀਵ ਜਿਹੜੇ ਹਾਂ ਇੱਕ ਦਮ ਦੇ ਹੀ ਮਾਲਕ ਹਾਂ। ਕੀ ਪਤਾ ਹੈ ਕਿ ਕਦੋਂ ਦਮ ਮੁੱਕ ਜਾਏ। ਸਾਨੂੰ ਆਪਣੀ ਜ਼ਿੰਦਗੀ ਦੀ ਮਿਆਦ ਦਾ ਪਤਾ ਨਹੀਂ। ਸਾਨੂੰ ਇਹ ਪਤਾ ਨਹੀਂ ਕਿ ਉਹ ਮੌਤ ਦਾ ਵਕਤ ਜਿਹੜਾ ਹੈ ਕਦੋਂ ਆ ਜਾਣਾ। ਮੋਹਲਤ ਮੋਹਤ ਨਾ ਜਾਣਾ। ਸਵਾਸ ਆਇਆ, ਦਮ ਆਇਆ, ਆਦਮੀ ਹਾਂ, ਨਹੀਂ ਤੇ ਆਪਾਂ ਸਾਰੇ ਮਿੱਟੀ ਦੀ ਢੇਰੀ ਬਣ ਜਾਣਾ ਹੈ। ਨਾਨਕ ਬਿਨਵੈ ਤਿਸੈ ਸਰੇਵੇ, ਜਾ ਕੇ ਜੀ ਪ੍ਰਾਣਾ। ਜੀ ਪ੍ਰਾਣਾ ਦਾ ਮਤਲਬ ਹੈ ਜਿੰਦ ਤੇ ਪ੍ਰਾਣ। ਕਹਿੰਦੇ ਇਸ ਵਾਸਤੇ ਗੁਰੂ ਨਾਨਕ ਸਾਹਿਬ ਬੇਨਤੀ ਕਰਦੇ ਹਨ ਕਿ ਭਾਈ ਉਸ ਪਰਮਾਤਮਾ ਦਾ ਸਿਮਰਨ ਕਰੋ ਜਿਸ ਨੇ ਇਹ ਜਿੰਦ ਅਤੇ ਇਹ ਪ੍ਰਾਣ ਦਿੱਤੇ, ਸਵਾਸ ਦਿੱਤੇ। ਉਸ ਮਾਲਕ ਦਾ ਸਦਾ ਸ਼ੁਕਰਾਨਾ ਜਿਹੜਾ ਉਹ ਸਾਨੂੰ ਕਰਦੇ ਰਹਿਣਾ ਚਾਹੀਦਾ, ਜਿਹਨੇ ਸਵਾਸ ਦਿੱਤੇ ਹਨ, ਜਿਹਨੇ ਇਹ ਜ਼ਿੰਦਗੀ ਦਿੱਤੀ ਹੈ। ਅੰਧੇ ਜੀਵਨਾ ਵਿਚਾਰ ਦੇਖ ਕੇਤੇ ਕੇ ਦਿਨਾ। ਅੰਧੇ ਦਾ ਮਤਲਬ ਅੰਨੇ ਜੀਵ, ਮਾਇਆ ਦੇ ਮੋਹ ਵਿੱਚ ਅੰਨੇ ਹੋਏ ਜੀਵਾਂ ਨੂੰ ਆਖਿਆ। ਜੀਵਨਾ ਕੇਤੇ ਕੇ ਦਿਨਾ, ਕਹਿੰਦੇ ਵੀ ਕਿਤਨੇ ਕੋ ਦਿਨ ਦਾ ਜੀਵਨ ਹੈ, ਭਾਵ ਵੀ ਥੋੜੇ ਦਿਨਾਂ ਦਾ ਹੀ ਜੀਵਨ ਹੈ। ਮਹਾਰਾਜ ਸਮਝਾਉਂਦੇ ਨੇ ਵੀ ਇਹ ਮਾਇਆ ਦੇ ਮੋਹ ਵਿੱਚ ਅੰਨੇ ਹੋਏ ਜੀਵ, ਅੱਖਾਂ ਖੋਲ੍ਹ ਕੇ ਵੇਖ ਔਰ ਸੋਚ ਸਮਝ ਕਿ ਇੱਥੇ ਜਗਤ ਵਿੱਚ ਥੋੜੇ ਹੀ ਦਿਨਾਂ ਦੀ ਜ਼ਿੰਦਗੀ ਹੈ। ਰਹਾਉ। ਸਾਸ ਮਾਸ ਸਭ ਜੀਉ ਤੁਮਾਰਾ, ਤੂੰ ਮੈਂ ਖਰਾ ਪਿਆਰਾ।
ਖਰਾ ਪਿਆਰਾ ਦਾ ਮਤਲਬ ਹੈ ਬਹੁਤਾ ਪਿਆਰਾ ਲੱਗਣ। ਹੇ ਪ੍ਰਮਾਤਮਾ, ਹੇ ਪ੍ਰਭੂ, ਹੇ ਮਾਲਕ, ਜਿਵੇਂ ਇਹ ਸਵਾਸ, ਇਹ ਸਰੀਰ, ਇਹ ਜਿੰਦ, ਇਹ ਸਭ ਕੁਝ ਤੇਰਾ ਹੀ ਹੈ ਔਰ ਤੇਰਾ ਹੀ ਦਿੱਤਾ ਹੋਇਆ, ਤਿਵੇਂ ਆਪਣਾ ਪਿਆਰ ਵੀ ਤੂੰ ਆਪ ਹੀ ਦੇ ਦੇ ਮਾਲਕਾ। ਵੀ ਜਿਵੇਂ ਤੂੰ ਸਾਨੂੰ ਸਰੀਰ ਦਿੱਤਾ, ਸਰੀਰ ਦੇ ਵਿੱਚ ਜਾਨ ਪਾਈ, ਸਵਾਸ ਦਿੱਤੇ, ਤਿਵੇਂ ਮਾਲਕਾ ਸਾਡੇ ਉੱਤੇ ਕਿਰਪਾ ਕਰਦੇ ਵੀ ਆਪਣਾ ਪਿਆਰ ਵੀ ਆਪ ਹੀ ਦੇ ਦੇ। ਸਾਡੇ ਕੋਲ ਇੰਨੀ ਸਮਰੱਥਾ ਨਹੀਂ, ਸਾਨੂੰ ਅਕਲ ਨਹੀਂ, ਅਸੀਂ ਤੇ ਬੇਸਮਝ ਹਾਂ। ਨਾਨਕ ਸ਼ਾਇਰ ਏਵ ਕਹਿਤ ਹੈ, ਸੱਚੇ ਪਰਵਰਦਗਾਰਾ। ਹੇ ਸਦਾ ਅਟਲ ਰਹਿਣ ਵਾਲੇ, ਹੇ ਜੀਵਾਂ ਦੇ ਪਾਲਣ ਵਾਲੇ ਪ੍ਰਮਾਤਮਾ, ਤੇਰਾ ਢਾਡੀ ਨਾਨਕ ਤੇਰੇ ਦਰ ਤੇ ਕਹਿੰਦੇ ਬੇਨਤੀ ਕਰਦਾ ਹੈ ਕਿ ਜੇ ਤੂੰ ਕਿਸੇ ਨ ਦੇਈ ਮੇਰੇ ਸਾਹਿਬਾ, ਕਿਆ ਕੋ ਕੱਢੈ ਗਹਿਣਾ। ਏ ਮੇਰੇ ਮਾਲਕ, ਜੇ ਤੂੰ ਆਪਣੇ ਪਿਆਰ ਦੀ ਦਾਤ ਆਪ ਹੀ ਕਿਸੇ ਜੀਵ ਨੂੰ ਨਾ ਦੇਵੇਂ, ਤਾਂ ਜੀਵ ਪਾਸ ਕੋਈ ਐਸੀ ਸ਼ੈ ਨਹੀਂ ਜੋ ਵੱਟੇ ਵਿੱਚ ਦੇ ਕੇ ਤੇਰਾ ਪਿਆਰ ਵਿਹਾਜ ਸਕੇ, ਖਰੀਦ ਸਕੇ। ਵੀ ਭਾਵ ਜੀਵ ਦੇ ਕੋਲ, ਸਾਡੇ ਕੋਲ ਕੋਈ ਪਾਵਰ ਨਹੀਂ, ਕੋਈ ਸ਼ਕਤੀ ਨਹੀਂ, ਕੋਈ ਸਮਰੱਥਾ ਨਹੀਂ ਜਿਹਦੇ ਨਾਲ ਅਸੀਂ ਪਰਮਾਤਮਾ ਦਾ ਪਿਆਰ ਜਿਹੜਾ ਖਰੀਦ ਸਕੀਏ। ਤੇ ਉਹ ਕਿਰਪਾ ਕਰਦਾ ਹੈ। ਉਹਦੀ ਕਿਰਪਾ ਦੇ ਪਾਤਰ ਬਣਨ ਦੇ ਲਈ ਜ਼ਿੰਦਗੀ ਵਿੱਚ ਉਸ ਪਰਮਾਤਮਾ ਦਾ ਨਾਮ ਸਿਮਰਨ ਕਰਦੇ ਰਹੀਏ। ਨਾਮ ਸਿਮਰਨਾ, ਪਰਮਾਤਮਾ ਦੇ ਗੁਣਾਂ ਨੂੰ ਗਾਉਣਾ, ਇਹਦੇ ਨਾਲ ਹੀ ਉਹਦਾ ਪਿਆਰ ਖਰੀਦਿਆ ਜਾ ਸਕਦਾ, ਵਿਹਾਜਿਆ ਜਾ ਸਕਦਾ ਹੈ। ਕਿਸੇ ਵੱਟੇ ਨਾਲ ਕਹਿੰਦੇ ਕਿਸੇ ਮੁੱਲ ਨੂੰ ਉਹਦਾ ਪਿਆਰ ਖਰੀਦਿਆ ਨਹੀਂ ਜਾ ਸਕਦਾ। ਨਾਨਕ ਬਿਨਵੈ ਸੋ ਕਿਛ ਪਾਈਐ, ਪੁਰਬ ਲਿਖੇ ਕਾ ਲੈਣਾ। ਗੁਰੂ ਨਾਨਕ ਬੇਨਤੀ ਕਰਦੇ ਹਨ ਕਿ ਜੀਵ ਨੂੰ ਤਾਂ ਉਹੀ ਕੁਝ ਮਿਲ ਸਕਦਾ ਹੈ ਜੋ ਉਸ ਦੇ ਪੂਰਬਲੇ ਕੀਤੇ ਕਰਮਾਂ ਅਨੁਸਾਰ ਸੰਸਕਾਰ ਰੂਪ ਲੇਖ ਉਸ ਦੇ ਮੱਥੇ ਤੇ ਲਿਖਿਆ ਹੋਇਆ, ਤੇ ਆਪਣੇ ਨਾਮ ਤੇ ਪਿਆਰ ਦੀ ਦਾਤ ਤਾਂ ਦਾਤਾ ਤੂੰ ਆਪ ਹੀ ਦੇਣੀ ਹੈ। ਨਾਮ ਖਸਮ ਕਾ ਚਿਤ ਨ ਕੀਆ, ਕਪਟੀ ਕਪਟ ਕਮਾਣਾ। ਪਿਛਲੇ ਕਰਮਾਂ ਦੇ ਸੰਸਕਾਰਾਂ ਦੇ ਅਸਰ ਹੇਠ ਛਲੀ ਮਨੁੱਖ ਤਾਂ ਛਲ ਹੀ ਕਮਾਉਂਦਾ ਰਹਿੰਦਾ ਹੈ। ਛਲ ਦਾ ਮਤਲਬ ਹੈ ਕਪਟ ਕਰਨਾ। ਕਪਟ ਹੀ ਕਰਦਾ ਰਹਿੰਦਾ ਹੈ, ਵਿਕਾਰ ਹੀ ਕਰਦਾ ਰਹਿੰਦਾ ਹੈ, ਮਾੜੇ ਕਰਮ ਹੀ ਕਰਦਾ ਰਹਿੰਦਾ। ਖਸਮ ਪਰਮਾਤਮਾ ਦਾ ਨਾਮ ਆਪਣੇ ਮਨ ਵਿੱਚ ਕਦੇ ਵਸਾਉਂਦਾ ਨਹੀਂ। ਇਹ ਤੇ ਫਿਰ ਕਹਿੰਦੇ ਉਦੋਂ ਫਿਰ ਇਹ ਪਛਤਾਉਂਦਾ, ਜਮ ਦੁਆਰ ਜਾ ਪਕੜ ਚਲਾਇਆ, ਤਾਂ ਚੱਲਦਾ ਪਛਤਾਣਾ। ਸਾਰੀ ਉਮਰ ਕਹਿੰਦੇ ਇਉਂ ਹੀ ਲੰਘਾ ਕੇ ਅਖੀਰ ਵੇਲੇ ਜਦੋਂ ਫੜ ਕੇ ਜਮਰਾਜ ਦੇ ਬੂਹੇ ਵੱਲ ਧੱਕਿਆ ਜਾਂਦਾ ਹੈ, ਤਾਂ ਇੱਥੋਂ ਤੁਰਨ ਵੇਲੇ ਫਿਰ ਹੱਥ ਮਲਦਾ, ਭਾਵ ਪਛਤਾਉਂਦਾ ਹੈ। ਮਹਾਰਾਜ ਕਹਿੰਦੇ ਨੇ, ਜਬ ਲਗ ਦੁਨੀਆ ਰਹੀਐ ਨਾਨਕ, ਕਿਛ ਸੁਣੀਐ ਕਿਛ ਕਹੀਐ। ਹੇ ਨਾਨਕਾ, ਕਿ ਗੁਰੂ ਸਾਹਿਬ ਕਹਿੰਦੇ ਵੀ ਜਦ ਤੱਕ ਦੁਨੀਆ ਵਿੱਚ ਜਿਉਣਾ ਹੈ, ਪਰਮਾਤਮਾ ਦੀ ਸਿਫਤ ਸਲਾਹ ਸੁਣਨੀ ਹੈ ਤੇ ਪਰਮਾਤਮਾ ਦੀ ਸਿਫਤ ਸਲਾਹ ਕਰਨੀ ਹੈ। ਔਰ ਇਹੀ ਹੈ ਮਨੁੱਖਾ ਜਨਮ ਦਾ ਲਾਭ। ਇੱਥੇ ਸਦਾ ਨਹੀਂ ਬੈਠ ਰਹਿਣਾ, ਉਸ ਪਰਮਾਤਮਾ ਦੇ ਨਾਮ ਨੂੰ ਸਿਮਰਦੇ ਰਹੀਏ, ਉਹਦੇ ਪਰਮਾਤਮਾ ਦੀ ਸਿਫਤ ਸਲਾਹ ਕਰਦੇ ਰਹੀਏ। ਭਾਲ ਰਹੇ ਹਮ ਰਹਿਣ ਨ ਪਾਇਆ, ਜੀਵਤਿਆਂ ਮਰ ਰਹੀਐ। ਸਤਿਗੁਰੂ ਜੀ ਫਰਮਾਉਂਦੇ ਹਨ ਕਿ ਅਸੀਂ ਢੂੰਡ ਚੁੱਕੇ ਹਾਂ, ਕਿਸੇ ਨੂੰ ਸਦਾ ਦਾ ਟਿਕਾਣਾ ਇੱਥੇ ਨਹੀਂ ਮਿਲਿਆ। ਇਸ ਵਾਸਤੇ ਕਹਿੰਦੇ ਜਿਤਨਾ ਚਿਰ ਜੀਵਨ ਅਵਸਰ ਮਿਲਿਆ ਹੈ, ਦੁਨੀਆ ਦੀਆਂ ਵਾਸਨਾਵਾਂ ਵੱਲੋਂ ਮਰ ਕੇ ਜ਼ਿੰਦਗੀ ਦੇ ਦਿਨ ਗੁਜ਼ਾਰੀਏ, ਪਰਮਾਤਮਾ ਦਾ ਨਾਮ ਸਿਮਰਦੇ ਰਹੀਏ, ਵਾਹਿਗੁਰੂ ਵਾਹਿਗੁਰੂ ਕਰਦੇ ਰਹੀਏ ਔਰ ਸਵਾਸ ਸਵਾਸ ਉਸ ਪਰਮਾਤਮਾ ਦੇ ਨਾਮ ਦਾ ਆਰਾਧਨ ਕਰੀਏ। ਜਿਨ੍ਹਾਂ ਸਾਸ ਗਿਰਾਸ ਨਾ ਵਿਸਰੇ, ਹਰ ਨਾਮਾ ਮਨ ਮੰਤ, ਧੰਨ ਸੇ ਸੇਈ ਨਾਨਕਾ ਪੂਰਨ ਸੋਈ ਸੰਤ। ਉਹ ਕਹਿੰਦੇ ਆਪਣੀ ਭਾਈ ਜ਼ਿੰਦਗੀ ਸਵਾਰ ਲੈਂਦੇ ਨੇ ਜਿਹੜੇ ਇਸ ਪਰਮਾਤਮਾ ਦੇ ਨਾਮ ਨੂੰ ਹਰੇਕ ਸਾਹ ਦੇ ਨਾਲ ਸਿਮਰਦੇ ਰਹਿੰਦੇ ਹਨ। ਆਓ ਸਤਿਗੁਰੂ ਜੀ ਸਭਨਾਂ ਉੱਪਰ ਮਿਹਰ ਭਰਿਆ ਹੱਥ ਰੱਖਣ, ਸਭਨਾਂ ਨੂੰ ਨਾਮਦਾਨ, ਤੰਦਰੁਸਤੀ, ਚੜ੍ਹਦੀ ਕਲਾ ਦੀ ਦਾਤ ਬਖਸ਼ਣ। ਸਰਬੱਤ ਦੇ ਭਲੇ ਦੀ ਅਰਦਾਸ, ਨਗਰ ਵਿੱਚ ਆਪਸੀ ਪ੍ਰੇਮ ਇਤਫਾਕਤਾ ਦੀ ਅਰਦਾਸ ਔਰ ਗੁਰੂ ਘਰ ਦੀਆਂ ਸੇਵਾਵਾਂ ਨਿਰਵਿਘਨ ਸੰਪੂਰਨ ਹੋ ਜਾਣ, ਅਰਦਾਸ ਕਰਦੇ ਰਹੀਏ। ਪਰਮਾਤਮਾ ਕੀਤੀ ਹੋਈ ਅਰਦਾਸ ਬੇਨਤੀ ਦਰ ਪ੍ਰਵਾਨ ਕਰੇ, ਬਿਰਥੀ ਕਦੇ ਨਾ ਹੋਵੇ ਜਨ ਕੀ ਅਰਦਾਸ। ਨਾਨਕ ਜੋਰ ਗੋਬਿੰਦ ਕਾ ਪੂਰਨ ਗੁਣ ਤਾਸ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਹੀ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।